ਲੋ ਬਾਈ, ਗਰਮੀ ਨੇ ਕਰਤੀ ਪੂਰੀ ਐਨ ਤਰਾ ਤਰਾ, ਤੇ ਕੁਛ ਕੁ ਬੰਦਿਆਂ ਦੇ ਰਹਿੰਦੇ ਤੇ ਬਾਈ ਇਨਕੁਆਰੀ ਜਿਹੜੀ ਕਰਤਾਰਪੁਰ ਸਾਹਿਬ ਨੂੰ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਮਲਕੀਤ ਬਾਈ, ਗਰਮੀ ਕਿੱਕਣਾ ਹੈ?
ਗਰਮੀ ਬਹੁਤ ਹੈ।
ਇੱਕ ਤਾਂ ਗਰਮੀ ਹੁੰਦੀ ਆ, ਜਿਹੜਾ ਇੱਕ ਗਰਮੀ ਦੇ ਉੱਪਰ ਨਹੀਂ ਲੈਵਲ ਹੁੰਦਾ, ਉਹ ਹੋਇਆ ਹੋਇਆ।
ਇੱਕ ਗਰਮੀ ਹੁੰਦੀ ਹੈ, ਗਰਮਾ ਗਰਮਾ ਹੈ, ਗਰਮਾ ਹੀ ਗਰਮਾ ਕਹਿੰਦੇ ਆ।
ਹਾਂ,
ਇਹਨੇ ਕੁਝ ਸਮਝ ਨਹੀਂ ਲੱਗਦੀ ਹੈਗੀ, ਇਹ ਚਿਪ ਚਪਾ ਦਾ ਕੰਮ ਹੈ ਸਾਰਾ ਹੀ ਹੋਇਆ ਵਾ।
ਭਾਦੋਂ ਵਾਲਾ ਹਨਾ।
ਸੁਣ ਲਾ ਆ, 2 ਕਿਲੋਮੀਟਰ ਮੇ ਮੀਂਹ ਪੈਂਦਾ।
ਹਾਂ,
ਹਾਂ,
ਖੈਰਾਬਾਦ ਵੀ ਪੈਂਦਾ।
ਹਾਂ, ਖੈਰਾਬਾਦ
ਕਿਹਨੇ ਕਿਹਾ?
ਉਹਦੀ ਮੰਮੀ ਦਾ ਫੋਨ ਆਇਆ, ਰੋਪੜ ਨੂੰ ਗਏ ਆ।
ਮੇਰੇ ਘਰ ਦੇ ਗਏ ਆ, ਕਹਿੰਦੇ ਸਮਾਨ ਅੰਦਰ ਰੱਖ ਦੋ, ਮੀਂਹ ਬਹੁਤ ਪੈਂਦਾ।
ਕਹਿੰਦੀ ਪੱਖੇ ਅੰਦਰ ਰੱਖ ਦੇ।
ਅੱਛਾ, ਫਿਰ ਸਾਉਣ ਚੜ ਗਿਆ ਨਾ ਅੱਜ।
ਆਹੋ,
ਅੱਜ ਸਾਉਣ ਚੜ ਗਿਆ ਬਾਈ।
ਹਾਂ,
ਫੜੋ ਭਾਈ। ਇਹਨੇ ਗਲਤੀ ਕਰੀ
ਕਹਿੰਦੇ ਸਾਉਣ ਦੇ ਜਿਹੜਾ ਸਾਉਣ
ਇੱਧਰ ਬਾਈ ਬਿੰਦਰ ਬਾਈ।
ਹੈ ਭਾਈ,
ਮਹੀਨਾ ਹੈ, ਇਹਦੇ ਵਿੱਚ ਤਾਂ ਬੱਟ ਨਾਲ ਬੱਟ ਛੱਡ ਜਾਂਦਾ।
ਹਾਂ
ਇਹਨੇ ਵੀ ਗਲਤੀ ਕਰੀ ਹੈ।
ਹਲ ਫੜ। ਹਾਂ,
ਹਾਂ
ਇਹਨੇ ਕਹਿਣਾ ਤਾਂ ਇੱਥੇ ਕੋਠੇ ਜੋੜਨ ਲੱਗ ਗਏ।
ਹਾਂ
ਹਾਂ, ਇੰਨਾ ਵੀ ਪੈਂਦਾ।
ਵੀ ਨਦੀ ਦਾਤੀ ਟੁੱਟਣੀ ਆ ਵੀ ਅੱਜ।
ਚਲੋ ਬਈ ਚਲੋ।
ਹੈਂ, ਹਾਂ, ਤਿਆਰੀ ਆ।
ਚੱਲ ਤੇਜ ਕਿਆ ਕਹਿੰਦਾ?
ਤੇ ਕਹਿੰਦਾ ਮੈਂ ਆ ਜਾਣਾ ਉੱਥੇ ਨੂੰ।
ਪ੍ਰਧਾਨ
ਹੂੰ ਭਾਈ,
ਪ੍ਰਧਾਨ ਕਹਿੰਦਾ ਮੈਂ ਆਉਣਾ, ਉੱਥੇ ਤੁਰੇ ਪਿਆ ਟਿੱਬੀ ਸਾਹਿਬ ਤੇ ਆਪਣਾ ਰਹੋ।
ਹੂੰ,
ਮੀਂਹ ਬਹੁਤ ਆ, ਮੀਂਹ ਕਰਕੇ ਖੜੇ ਆ
ਚਲੇ ਜਾਇਓ ਔਰ ਤੇ ਇਕੱਠੇ ਚਲੇ ਜਾਓ,
ਕਹਿੰਦਾ ਕਾਪੀ ਕੂਪੀ ਕਰਾਉਣੀ ਆਪਾਂ,
ਉਹ।
ਇਕੱਠੇ ਚੱਲ ਜਾਇਓ, ਉੱਥੇ ਬਹਿਣਾ ਹੀ ਪੈਣਾ ਤੁਹਾਨੂੰ।
ਇਕੱਠੇ ਚਲੇ ਜਾਓ।
ਉਹਦੀ ਕਾਪੀ ਤਾਂ ਕਰਾ ਲਈ ਯਾਰ।
ਫੋਟੋ ਕਾਪੀ ਕਰਾ ਲਈ ਜਾਨੂੰ।
ਹਾਂ,
ਫੋਟੋ ਕਾਪੀਆਂ ਕਰਾ ਲਓ। ਤੇ ਮੈਂ ਤਾਂ ਭਾਈ ਇਹਨਾਂ ਨੂੰ ਇਹ ਵੀ ਕਿਹਾ ਤਾਂ ਵੀ ਭਾਈ ਜਿੱਦਣ ਤੁਹਾਡੀਆਂ ਇਨਕੁਆਰੀਆਂ ਇਕੱਠੀਆਂ ਆਉਣੀਆਂ, ਮੈਂ ਥਾਣੇਦਾਰ ਨੂੰ ਫੋਨ ਕਰਕੇ ਉਰੀ ਬੁਲਾ ਦੂੰਗਾ।
ਅੱਛਾ।
ਇਹ ਕਹਿੰਦੇ ਨਹੀਂ, ਅਸੀਂ ਕਹਿੰਦੇ ਵੀ ਜਾ ਕੇ ਆਉਣਾ ਥਾਣਾ, ਦੇਖ ਕੇ ਆਉਣਾ।
ਨਹੀਂ, ਅੱਜ ਥਾਣਾ ਨਹੀਂ, ਅੱਜ ਮੱਥਾ ਟੇਕ ਕੇ ਆਉਣਾ।
ਕਹਿੰਦੇ ਵੀ ਲੜ ਕੇ ਥੋੜਾ ਹੈਂ।
ਥਾਣਾ ਨਹੀਂ, ਅੱਜ ਮੱਥਾ ਟੇਕ ਕੇ ਆਉਣਾ ਨਾਲੇ।
ਅੱਛਾ, ਸੰਗਰਾਂਦ ਕਰਕੇ ਮੱਥਾ ਵੀ ਟੇਕਿਆ ਉਹ।
ਨਾਲੇ ਬਸ ਚੱਕਰ ਪਤਾ ਕਿ ਕਦੇ ਲੜ ਕੇ ਥਾਣੇ ਵੀ ਨਹੀਂ ਗਏ,
ਹਾਂ, ਉਹ ਵੀ ਪਤਾ ਤਾਂ
ਹੈਂ,
ਇਹ ਵੀ ਗੱਲ ਹੈ।
ਲੱਗੇ ਨਾ ਗੱਲ ਦਾ।
ਐਸੇ ਨਾਲੇ ਮੱਥਾ ਟੇਕਣਾ ਸੰਗਰਾਂਦ ਹੈ।
ਹੁਣ ਨਾਲੇ ਪੁਲਿਸ ਵਾਲੇ ਬੁਲਾਉਂਦੇ, ਥਾਣੇ 'ਚ ਬੁਲਾਉਣੀ ਇੱਕ ਫੀਲਿੰਗ ਹੈ। ਜਦੋਂ
ਹੂੰ,
ਹਾਂ ਆ
ਪੁਲਿਸ ਵਾਲਾ ਕਹਿੰਦਾ ਆਓ ਵੀ ਥਾਣੇ ਨੂੰ, ਉਹ ਵੀ ਕੋਈ ਫੀਲਿੰਗ ਹੁੰਦੀ ਹੈ।
ਠੀਕ ਆ ਬਿੰਦਰ, ਠੀਕ ਨੀ? ਨਾਲੇ ਬਾਈ ਸ੍ਰੀ ਚਮਕੌਰ ਸਾਹਿਬ ਮੱਥਾ ਟੇਕਣਾ ਹਨਾ।
ਹਾਂ,
ਮੱਥਾ ਟੇਕ ਕੇ ਆਉਣਾ ਸੰਗਰਾਂਦ ਅੱਜ ਭਾਈ।
ਗੱਲ ਤਾਂ ਦਰਬਾਰ ਸਾਹਿਬ ਮੱਥਾ ਟੇਕੋ।
ਕਾਗਜ਼ ਪੱਤਰ ਪੂਰੇ ਆ?
ਹੈ ਕਾਗਜ਼ ਉੱਤਰ ਪੂਰੇ ਹੈ।
ਕਾਗਜ਼ ਪੱਤਰ।
ਮਹੀਨਾ ਮਹੀਨਾ ਜਿਹੜਾ ਸੁੱਖ ਸਾਂਤ ਨਿਕਲੇ
ਹੂੰ
ਹਾਂ
ਬਾ ਪਿਆਰ ਮੁਹੱਬਤ ਨਾਲੇ ਬਾਬਾ ਨਾਨਕ ਕਹਿਣ ਥੋੜਾ ਥੋੜਾ ਮੀਂਹ ਜਿਹਾ ਪਾਈ ਜਾਵੇ, ਹਨੇਰੀਆਂ ਨੂਰੀਆਂ ਨਾ ਲੈ ਕੇ ਆਵੇ।
ਹੂੰ
ਬਸ ਸਭ ਕੁਝ ਸੈੱਟ ਆ ਹੁਣ ਸਹੀ।
ਬਹੁਤ ਸੋਹਣੀਆਂ ਫਸਲਾਂ ਹੈ, ਬਹੁਤ ਸੋਹਣਾ ਪਾਣੀ ਖੜਾ ਸਾਰੇ ਖੇਤਾਂ ਦੇ ਵਿੱਚ, ਤੇ ਹੁਣ ਤੱਕ ਸਹੀ ਆ,
ਹਾਂ
ਹੂੰ
ਪਰ ਸਾਡੇ ਕਿਸੇ ਤੇ ਹੁੰਦਾ ਕੁਝ ਨਹੀਂ ਹੈਗਾ।
ਹੈ ਉਹ ਪਰਮਾਤਮਾ ਦੇ ਹੱਥ ਮਾ ਹੀ ਹੈ।
ਪਰ ਆਦਾ ਹਾਂ,
ਪਰ ਆ ਥੋੜੀ
ਹੁਣ ਜ਼ਿਮੀਦਾਰ ਦਾ ਨੱਠ ਭਾਜ ਵੀ ਪਰਮਾਤਮਾ ਸਹੀ, ਉਹ ਤਾਂ ਕਿਤੇ
ਹੂੰ।
ਉਹ ਵੀ ਹੈ, ਇਹ ਵੀ ਗੱਲ ਹੈਗੀ ਹੈ।
ਸਹੀ ਹੈ ਨਹੀਂ। ਉਹਦਾ ਸਹੀ ਹੋਵੇ ਉਹਨੂੰ ਹੱਥ ਜੋੜਦਾ ਉੱਤੇ ਸਹੀ ਹੋ।
ਨਹੀਂ ਦੇਖ, ਆਪਣੀ ਨੱਠ ਭੱਜ ਵੀ ਬਾਅਦ ਵਿੱਚ ਇਹਨੂੰ ਕਹਿੰਦੇ ਫਲ ਪਾ ਦੀ ਭਾਈ ਸਾਡੀ ਝੋਲੀ, ਸਾਡੀ ਮਿਹਨਤ ਦਾ। ਫੇਰ ਮੁੜ ਕੇ ਗੱਲ ਉੱਥੀ ਹੈ।
ਹਾਂ ਉਹੀ ਕਹਿੰਦੇ ਆ, ਉਹ ਉੱਤੇ ਆ ਜਾਂਦੇ ਆ।
ਨਹੀਂ, ਆ ਥੋੜੀ ਬੇਨਿਆਈ ਆ ਵੀ 2 ਕਿਲੋਮੀਟਰ ਮੀਂਹ ਪੈਂਦਾ।
ਕਿਹੜਾ ਆ
ਆ ਨਹੀਂ, ਆ ਬੇਨਤੀ ਕਰਕੇ ਦੇ ਥੋੜਾ ਜਿਹਾ ਇੱਧਰ ਨੂੰ ਭੇਜ ਦੇ ਬਾਬੇ ਯਾਰ,
ਪੂਰੇ ਰੱਖ ਜਾਂਦਾ ਜਾਂ ਪਾ ਦੇ।
ਇਹ ਬੇਨ ਆਈ ਆ।
ਇਹ ਥੋੜੀ ਜਿਹੀ ਬੇਨਿਆਈ ਹੋ ਗਈ ਹੈ।
ਉਹ 2-3 ਦਿਨ ਨੂੰ ਪੈ ਜਾਣਾ ਆਪਣੇ ਹਲੇ।
ਹਾਂ, ਹਲੇ ਰੋਕਿਆ ਵਾ, ਰੋਕਿਆ ਵਾ ਹਲੇ।
ਹਲੇ ਦੂਰ ਆ ਥੋੜਾ ਜਿਹਾ, ਖੈਰਾਬਾਦ ਹੈ ਹਲੇ, ਖੈਰਾਬਾਦ ਥੋੜੀ ਜਿਹੀ ਦੂਰ ਪੈਂਦਾ ਹੈ।
ਉਹ ਨਦੀ ਆ ਨਾ ਗੱਬੇ, ਨਦੀ ਚੜਿਆ ਜਿੱਦਣ ਉਹ।
ਨਦੀ ਕਰਕੇ ਆ।
ਹਾਂ, ਹੋਰ ਬੰਦਰ ਭਾਈ, ਕਾਗਜ਼ ਪੱਤਰ?
ਹਾਂ, ਰੈਡੀ ਆ ਸਾਰੇ, ਐਨ ਓਕੇ ਆ।
ਪੂਰੇ ਜੀ, ਫੋਟੋ ਕਾਪੀ ਕਰਾਉਣੀ ਹੈ।
ਸਾਰੇ ਠੀਕ ਆ ਬਾਈ ਹੁਣ ਤਾਂ।
ਜੇ ਨਹੀਂ ਕਾਗਜ਼ ਪੱਤਰ ਬਣਦੇ ਤਾਂ ਵੀ ਦੱਸ ਦੇ, ਤੇਰੀ ਡੌਂਕੀ ਲਵਾ ਦਿੰਦੇ।
ਕਿੰਨੀ ਤਰੀਕ ਦੀ ਹੋ ਗਈ ਅਪਾਇੰਟਮੈਂਟ ਉੱਥੇ?
ਚਾਰ ਚਾਰ।
4 ਦੀ
4 ਤਰੀਕ ਦੀ ਹੈ, 4 ਅਗਸਤ, ਐਤਵਾਰ ਦੀ।
ਸੰਡੇ। ਹਾਂਜੀ ਹਾਂਜੀ।
ਹਾਂ,
ਐਤਵਾਰ ਨੂੰ ਛੁੱਟੀ ਵੀ ਹੁੰਦੀ, ਦੇਖੋ ਕਿਤੇ ਭੁਲੇਖੇ ਕਰੇ ਨਾ ਦੇਤੀ ਹੋਵੇ।
ਨਹੀਂ ਨਹੀਂ,
ਹਾਂ,
ਨਾ ਨਾ ਨਾ, ਉੱਥੇ ਖੁੱਲ੍ਹਾ ਹੁੰਦਾ ਹੋਣਾ।
ਉੱਥੇ ਤਾਂ ਸੰਗਤ ਐਤਵਾਰ ਨੂੰ ਜਾਂਦੀ ਆ ਸੋਹਣੀ।
ਸੰਗਤ ਐ ਜਾਂਦੀ ਐਤਵਾਰ ਨੂੰ।
ਉਹ ਉਹਨਾਂ ਨੇ ਐ ਫੌਜੀਆਂ ਨੇ ਐ ਕਹਿਣਾ ਜਦੋਂ ਛੁੱਟੀ ਜਾਓ ਘਰ ਨੂੰ।
ਬਾਈ ਦੇਖ ਵੀ ਲਿਓ, ਹਮ ਤਾਂ ਹੁਣ ਪਤਾ ਨਹੀਂ ਇੰਨਾ।
ਨਹੀਂ ਨਹੀਂ
ਗੱਲ ਹੈ, ਸਹੀ ਗੱਲ ਹੈ। ਜਦ ਐਤਵਾਰ ਦੀ ਪੂਰੇ ਭਾਰ ਮੈਨੂੰ ਐ ਕਹਿੰਦਾ ਭਾਰਤ।
ਯਾਰ, ਐਂ ਦੱਸ, ਆਨਲਾਈਨ ਅਪਾਇੰਟਮੈਂਟ ਹੋਈ ਆ, ਉਹਦੇ ਪਰ ਫੇਕ ਨਹੀਂ ਹੋ ਸਕਦੀ।
ਅੱਛਾ ਚੱਲ ਮੇਰੀ ਗੱਲ ਸੁਣਾ, ਭਾਰਤ ਦੇ ਵਿੱਚ ਤਾਂ ਛੁੱਟੀ ਹੁੰਦੀ ਹੈ ਐਤਵਾਰ ਦੀ, ਪਾਕਿਸਤਾਨ 'ਚ ਕਿਹੜੇ ਦਿਨ ਦੀ ਛੁੱਟੀ ਹੁੰਦੀ ਦੱਸੋ?
ਹਾਂ ਹਾਂ, ਕਿਆ ਪਤਾ ਹੁਣ।
ਇਹ ਜੁੰਮੇ ਵਾਲੇ ਦਿਨ ਦੀ ਹੁੰਦੀ ਆ,
ਫਾਂਸੀ ਕਰਾ ਲਈ ਕਿੰਨੇ ਬੰਦੇ ਬੈਠੇ?
ਸ਼ੁੱਕਰਵਾਰ ਦੀ।
ਸ਼ੁੱਕਰਵਾਰ ਦੀ।
ਸ਼ੁੱਕਰਵਾਰ ਦੀ ਹੁੰਦੀ ਹੈ।
ਹਾਂ
ਉਹ ਉਹਦੇ ਮੁਲਕ 'ਚ ਤੇ ਆਇਆ ਹੋਇਆ,
ਉਹ ਬੰਦਾ, ਉਹ
ਹਾਂ,
ਉਹ ਪਰਲੇ ਪਾਸੇ ਉਹ ਮੁਸਲਮਾਨੀ ਉਹਦੇ ਵਿੱਚ ਤੇ ਆਇਆ
ਬੰਦਾ
ਇਹ ਪਛਾਣਿਓ ਬਾਈ, ਜੇ ਕਿਸੇ ਨੇ ਦੇਖਿਆ
ਹੋਇਆ।
ਹੈਂ,
ਪਾਕਿਸਤਾਨ ਚ।
ਉਹਨਾਂ ਦਾ ਪਾਕਿਸਤਾਨੀਆਂ ਨਾਲ ਬਾਹ ਉੱਥੇ ਜ਼ਿਆਦਾ ਹੈ ਨਾ ਕਾਲੇ।
ਜੇਕਰ ਆਪਣੇ ਐਤਵਾਰ ਨੂੰ ਛੁੱਟੀ ਆ, ਉੱਥੇ ਸ਼ੁੱਕਰਵਾਰ ਦੀ ਛੁੱਟੀ ਆ।
ਵਾਧੂ
ਹਾਂ
ਅੱਛਾ
ਉੱਥੇ ਐਤਵਾਰ ਨੂੰ ਸਾਰਾ ਕੁਝ ਉਹ ਹੈ, ਦਫ਼ਤਰ ਵੀ ਲੱਗਣਗੇ, ਸਾਰਾ ਕੁਝ।
ਹਾਂ ਹਾਂ, ਠੀਕ ਹੈ।
ਠੀਕ ਆ, ਅਗਲੇ ਦਾ ਆਪਣਾ ਧਰਮ ਆ, ਵਧੀਆ।
ਲੋ ਬਾਈ, ਉਹ ਮੁੰਡਾ
ਨਹੀਂ, ਸੰਡੇ ਤੂੰ ਪੂਰੇ ਵਰਲਡ ਦੇ ਵਿੱਚ ਸੰਡੇ ਹੈ, ਪਰ ਜਿੱਥੇ ਮੁਸਲਮਾਨ ਕੰਟਰੀਆਂ ਉੱਥੇ ਹੀ ਹੈ ਬਸ ਸਾਰਾ ਕੁਝ।
ਨਾ ਠੀਕ ਆ, ਅਗਲੇ ਦਾ ਆਪਣਾ ਹੋਊਗਾ, ਰੱਬੇ ਮੰਨਣਾ ਜਿਹੜੇ ਦਿਨ ਮਰਜ਼ੀ
ਸਹੀ ਗੱਲ।
ਨਾ ਜੇ ਤੁਸੀਂ ਕੱਲ ਨੂੰ ਪੰਜਾਬ ਬਣਾ ਲਿਆ ਇਹ, ਤੁਸੀਂ
ਮੰਨੀ ਜਾ।
ਨਹੀਂ ਬਾਈ, ਇਹ ਗੱਲ ਸੁਣ
ਕਿਹੜਾ ਦਿਨ ਰੱਖੋਗੇ ਫਿਰ?
ਅਸੀਂ ਸਾਰੇ ਦਿਨ।
ਬਾਈ,
ਸਾਰਾ ਦਿਨ ਛੁੱਟੀ,
ਇੱਧਰ
ਮੇਰੀ ਵੀ ਸੁਣ ਲਓ
ਪੂਰਾ ਹਫ਼ਤੇ ਛੁੱਟੀ ਦਾ
ਇੱਧਰ ਇੱਧਰ ਵੀ ਸੁਣ ਲੈ।
ਬਾਈ। ਆਪਣਾ ਆਪਣਾ ਚਮਕੌਰ ਸਾਹਿਬ ਥੀਮ ਪਾਰਕ ਹੈ,
ਮਰਜ਼ੀ ਦਾ ਕੰਮ ਆ।
ਹੈ।
ਥੀਮ ਪਾਰਕ ਹੈ।
ਹਾਂ, ਉਹ ਤਾਂ ਉਹ ਤਾਂ ਕਰਕੇ ਰੱਖਿਆ ਵਾ ਇਹਨਾਂ ਨੇ ਵੀ ਵਿਜ਼ਿਟਿੰਗ ਏਰੀਆ ਨਾ।
ਇਹ ਐਤਵਾਰ ਨੂੰ ਖੁੱਲ੍ਹਾ ਹੁੰਦਾ ਏ, ਸੋਮਵਾਰ ਨੂੰ ਬੰਦ ਹੁੰਦਾ। ਹਾਂ ਵੀ ਹਾਂ ਯਾਰ, ਛੁੱਟੀ ਹੁੰਦੀ ਚਲੋ ਐਤਵਾਰ ਦੀ ਹਰੇਕ ਬੰਦੇ ਨੂੰ।
ਹਾਂ, ਨਹੀਂ ਨਹੀਂ, ਦੇਖਣਾ ਨਾ, ਮੰਨ ਲਓ ਵੀ ਕਈ ਵੱਡੇ ਵੱਡੇ ਬਾਜ਼ਾਰ ਆ, ਜਿਕਣਾ ਆਪਣਾ ਚਲੋ ਲੁਧਿਆਣਾ ਹੋ ਗਿਆ, ਲੁਧਿਆਣਾ ਸੰਡੇ ਨੂੰ ਖੁੱਲ੍ਹਦਾ ਏ, ਠੀਕ ਹੈ ਨਾ, ਸੋਮਵਾਰ ਨੂੰ ਬੰਦ ਹੁੰਦਾ ਏ। ਐਕਣੀ ਅੰਬਾਲਾ ਸੰਡੇ ਨੂੰ ਖੁੱਲ੍ਹਦਾ, ਉਹ ਬੰਦ ਹੁੰਦਾ। ਦਿੱਲੀ ਹੈ ਜਿਹੜਾ, ਦਿੱਲੀ ਸੰਡੇ ਨੂੰ ਖੋਲ੍ਹਦੇ ਆ, ਸੋਮਵਾਰ ਨੂੰ ਬੰਦ ਹੁੰਦਾ ਏ।
ਅੱਛਾ,
ਇਹ ਸਿਸਟਮ ਹੈ ਵੀ ਉਹਨਾਂ ਨੂੰ ਪਤਾ ਵੀ ਲੋਕਾਂ ਨੂੰ ਇਹ ਦਿਨ ਛੁੱਟੀ ਹੋਣੀ ਹੈ, ਇਹ ਦਿਨ ਉਹਨਾਂ ਨੇ ਸ਼ਾਪਿੰਗ ਕਰਨ ਆਉਣਾ
ਲੈ ਬਾਈ, ਮੁੰਡੇ ਆਪਣੇ ਆਪਣੇ ਕਾਗਜ਼ ਚੱਕੀ ਫਿਰਦੇ ਆ।
ਇੱਕ ਇੱਕ ਪਤਾ ਹੀ ਲਾਉ ਤੈਂ ਕਰਾ ਲੈਣੀ ਫੋਟੋ ਸਟੇਟਾਂ।
ਅੱਛਾ, ਕਰਾ ਲਓ ਹੁਣ ਫੋਟੋ ਸਟੇਟ ਕੇ ਕਰਾਉਣੀ ਨਹੀਂ
ਕਰਾਉਣੀ ਆ ਲੋ।
ਚੱਲ ਚੱਲੇ ਚੱਲ ਬਿੰਦਰ, ਮਾਰ ਮੋਟਰਸਾਈਕਲ ਨੂੰ ਕਿੱਕ।
ਹੈਂ। ਲੋ ਬਾਈ, ਟਾਇਰ ਖੋਲ੍ਹਣ ਦਾ ਕੰਮ ਚੱਲਦਾ। ਟਰਾਲੇ ਨੂੰ ਪਾਉਣੇ ਆ ਚਾਚਾ ਜੀ ਵਾਲੇ ਨੂੰ ਚਾਰੇ ਟਾਇਰ ਬਾਈ ਨਵੇਂ BKT ਦੇ ਆ ਗਏ। ਦੇਖੋ ਚੌਕੜਾ ਹੀ ਬਾਈ ਨਵੇਂ ਟਾਇਰਾਂ ਦਾ ਪੂਰਾ। ਤੇ ਆ ਬਾਈ ਪਤਾ ਨਹੀਂ ਕਿੰਨੀ ਦੇਰ ਬਾਅਦ ਪੁਰਾਣੇ ਟਾਇਰ ਖੁੱਲ੍ਹ ਰਹੇ ਆ। ਦੇਖੋ ਤੇ ਬਾਈ ਇਹ ਨਵੀਂ ਆਈ ਆ ਟਰਾਲੀ ਵਾਲਾ ਟਾਇਰ, ਠੰਡੀ ਰਬੜ ਵਾਲਾ।
ਇਹ ਕਿਨਾਰੀ ਚੇਂਜ ਕਰਕੇ ਨਹੀਂ ਚੱਲੂਗੇ।
ਹੁਣ ਕਿਨਾਰੀਆਂ ਚੇਂਜ ਹੋ ਰਹੀਆਂ ਇਹਨਾਂ ਦੀਆਂ, 24 ਸਾਲ ਤਾਂ ਹੋ ਗਏ।
ਗਾੜਾ ਇੱਕ ਸਾਈਡ ਹੁੰਦਾ ਕਿ ਦੋ ਸਾਈਡ?
ਹੈ।
ਗਾੜਾ ਦੋ ਸਾਈਡ ਹੁੰਦਾ, ਇੱਕ ਸਾਈਡ ਹੁੰਦਾ?
ਲੋ ਜੀ, ਖੁੱਲ੍ਹ ਗਿਆ।
ਓਏ ਲੋਕ ਹੈ ਹੀ ਦਾ ਜਿੰਨ ਦਾ।
ਚਲੋ ਬਾਈ, ਚੱਲ ਰਿਹਾ ਕੰਮ।
ਲਓ ਬਾਈ, ਨਵਾਂ ਬੰਦਾ ਰੱਖਿਆ ਹੈ, ਕਹਿੰਦਾ ਮੈਂ ਖੋਲ੍ਹਣਾ ਕੜਾ। ਲੱਗਦਾ ਨਹੀਂ ਉਸਤਾਦ ਤਾਂ ਸੱਟ ਖਾ ਲੈਣੀ। ਜਿਸਕਾ ਕੰਮ ਉਸੀ ਕੋ ਸਾਜੇ। ਹਾਂ ਹਾਂ। ਲਓ ਬਾਈ, ਦੋ ਜਣੇ ਲੱਗ ਗਏ। ਇਹ ਬਾਈ, ਇਹ ਟਾਇਰ ਹਵਾ ਭਰ ਕੇ ਪੱਟਣੇ ਪੈਂਦੇ ਆ ਕਿਉਂਕਿ ਦੇਰ ਦੇ ਆ ਵਿੱਚ। ਚਲੋ ਨਿਕਲ ਗਿਆ।
ਸਾਰਾ ਪਤਾ ਹੋਣਾ ਚਾਹੀਦਾ ਤਾਂ ਸਾਰਾ ਪਤਾ।
ਚੱਲ ਪਿਆ ਬਾਈ, ਚੱਲ ਪਿਆ ਕੰਮ, ਚੱਲ ਪਿਆ।
ਤੇਰਾ ਹੱਥ ਪੁੱਠੇ ਕਿਹੜਾ ਕਰ ਰਿਹਾ? ਸਿੱਧੇ ਹੱਥ ਕਰ।
ਹੱਥ ਪੁੱਠੇ ਕਰਦਾ ਕਹਿੰਦਾ। ਕੰਮ ਅੜਦਾ।
ਹੱਥ ਨਾਲ ਫੜ ਕੇ ਨਹੀਂ ਆਉਂਦਾ ਭੈਣ ਚੋਦ ਬਈ ਇਹ। ਕੋਈ ਜੇ ਜਿੱਤਾ 85 ਲਾਣਾ ਤੋਂ ਸਾਲਾ 10,000 ਤਾਂ ਕੜਿਆ ਪਾ ਦਾਂਗੇ, ਉਹਦਾ ਕੋਈ ਘਾਟਾ ਕੋਈ ਚੀਜ਼ ਦਾ ਯਾਰ।
ਠੀਕ ਆ ਬਾਈ ਦੀ ਗੱਲ, ਜੇ ਕੜਾ ਖਰਾਬ ਹੋ ਗਿਆ ਕੜੇ ਪਾ ਦਾਂਗੇ ਨਵੇਂ, ਹਨਾ।
ਜੈਨੂਅਨ ਕੰਮ ਹੁੰਦਾ, ਜੈਨੂਅਨ ਕੰਮ।
ਨਿਕਲ ਗਿਆ ਬਾਈ।
ਆ ਗਿਆ ਯਾਰ।
ਥੱਲੇ ਪਾ ਨਾ, ਥੱਲੇ ਪਾ। ਹਾਂ, ਇੱਥੇ ਪਾ।
ਹੁਣ ਆਇਆ ਨਾ ਲੋਟ ਕੰਮ।
ਖੇਤ ਬੜਾ ਬਾਈ ਨਾਲ ਚਲਾਉਣ ਵਾਸਤੇ ਤਾਂ ਹੀ
ਹੱਥ ਤਾਂ ਆਪ ਵੀ ਪੁੱਠਾ ਪਾਉਂਦਾ।
ਬਈ ਇਹ ਟੁੱਟਦਾ ਤਾਂ ਨਹੀਂ ਹੁੰਦਾ, ਫੇਰ ਦੱਸ ਦੇ।
ਕੋਈ ਨਹੀਂ, ਟੁੱਟ ਗਿਆ ਸਾਲਾ ਹੋਰ ਆ ਜੂ।
ਆਏ ਵਿਆਹ ਕਰਾਉਣਾ ਮੈਂ।
ਜੰਗ ਲੱਗੀ।
ਗੱਲ ਤਾਂ ਠੀਕ ਆ, ਵਿਆਹ ਕਰਾਉਣਾ ਬਾਈ ਕਹਿੰਦਾ ਹਲੇ।
ਇਹ ਵੀ ਆ ਗਿਆ ਨਵੇਂ ਸਿਰੇ ਬਾਈ।
ਮੰਡੀ ਦਾ ਇਹੀ ਫਾਇਦਾ ਹੁੰਦਾ ਜੇ ਇੱਕ ਬੰਦਾ ਢਿੱਲਾ ਮਿੱਸਾ ਭਾਈ, ਕੋਈ ਨਹੀਂ, ਤੇਰੇ ਨਾਲ ਬੈਠਾ।
ਹਾਂ, ਬਾਈਆਂ ਦਾ ਕੰਮ ਆ ਬਾਈ ਡੈਂਟਿੰਗ ਫੈਂਟਿੰਗ ਦਾ ਇੱਧਰ। ਪਰ ਉਹ ਬਾਈ ਕਹਿੰਦਾ ਗੁਆਂਢੀਆਂ ਦਾ ਫਾਇਦਾ ਵੀ ਲੈਣਾ ਚਾਹੀਦਾ। ਕਿਤੇ ਐ ਨਾ ਹੋਵੇ ਗੁਆਂਢੀ ਤੈਨੂੰ ਦੇਖ ਕੇ ਆਈ ਨਾ ਕਰੇ, ਹੈਂ? ਕਿਤੇ ਐ ਨਾ ਹੋਵੇ ਗੁਆਂਢੀ ਤੈਨੂੰ ਦੇਖ ਕੇ ਆਈ ਨਾ ਕਰੇ ਵੀ ਟਰਾਲਾ ਆ ਗਿਆ ਜਾਂ ਗੱਡੀ ਆ ਗਈ।
ਇਹ ਨਹੀਂ ਭੱਜਦੇ ਹੈਗੇ, ਇਹ ਤਾਂ ਹੱਥ ਪੂਰਾ ਬਣਾਉਣੇ ਵਾਲੇ ਆ।
ਅਸੀਂ ਪੰਜਾਬ ਨਾਲ ਗੱਦਾਰੀ ਨਹੀਂ ਕਰਦੇ ਸ਼ਾਮ ਤੱਕ।
ਹਾਂ, ਪੰਜਾਬ ਨਾਲ ਗੱਦਾਰੀ ਨਹੀਂ ਕਰਦੇ ਅਸੀਂ।
ਹੈਂ
ਉਹਨੂੰ ਖੜਾ ਕਰਕੇ ਪਾਉਂਦੇ ਆ ਬਾਈ।
ਲੈ ਬਾਈ ਬਾਈ ਹਵਾ ਨਾਲੇ ਟਾਇਰ ਪੱਟ ਹੁੰਦੇ ਆ ਇਹ, ਦੇਰ ਹੋ ਗਈ ਤੀ, ਐਂ ਪੱਟ ਨਹੀਂ ਹੋਣਾ।
ਬਾਈ ਉਧਰ ਜੇ ਬਾਈ ਚਾਂਸ ਹੱਥ ਮਾਰਨਾ ਤਾਂ ਕਿੱਥੇ ਕਰ ਜ਼ਿਆਦਾ ਬੈਂਡ ਇੰਦਾ ਫਿਰ ਸਿੱਧਾ ਕਿੱਥੇ ਕਰਨਾ
ਇਹਦੇ ਸਾਹਮਣੇ ਪਾ ਦੇਣਾ ਇੱਕ ਨਹੀਂ
ਬਾਅਦ ਚ ਇੱਥੇ ਛੇ ਦੂਰ ਰੱਖਾ ਪਾਣਾ ਹੈ।
ਥੋੜਾ ਮਾਰਦਾ।
ਤੁਹਾਡੇ ਕਰਦੇ ਕੱਸਾ ਪਲੇਟ ਜ਼ਿਆਦਾ ਹੈ, ਕੱਸਾ ਪਲੇਟ ਜ਼ਿਆਦਾ ਹੈ।
ਹਾਂ ਬਸ ਸਾਲਾ ਜ਼ੋਰ ਦਾ ਕੰਮ ਬਹੁਤ ਆ।
ਉਹੀ ਹੈ ਨਾ ਬਾਈ, ਥੱਲਾ ਨਹੀਂ ਮਾਰੇ ਰਾਜੇ ਨੇ ਖੜਾ ਕਰਕੇ ਨਾ।
ਉਹ ਨਿਕਲਿਆ
ਮੈਂ ਤਾਂ ਤਾਂ ਡਰ ਲੱਗਦਾ, ਇੱਕ ਵਾਰੀ ਮੇਰੇ ਸਾਹਮਣੇ ਅੱਖੋਂ ਅੱਖੀ ਬੋਲਟ ਦਾ ਮੁੰਡਾ ਨਾ ਟਾਇਰ ਤੋਂ ਚੇਂਜ ਕਰੇਗਾ ਤਾਂ ਅਮਰਜੀਤ ਬਾਈ ਟਾਈਮ ਆਣਾ ਝੂਠ ਜਿੱਦੇ ਹਵਾ ਭਰ ਲੱਗਿਆ ਦਾ ਬਾਈ ਅਲਾ ਇਹ ਟੁੱਟ ਗਿਆ ਬਾਈ, ਉਹਦਾ ਹੱਥਾ ਵੱਜਾ ਜਦੇ ਨੱਠ ਗਿਆ ਮੈਂ ਸਿਵਲ ਤੈਨੂੰ ਹੈ ਵੀ ਕੋਨੇ ਦਾ ਸਿਵਲ ਦੇ ਬੈਕ ਸਾਈਡ ਦੁਕਾਨ ਸੀ।
ਬੋਲਟ ਵਾਲੇ ਦੇ ਸੱਟ ਵੱਜੀ ਦੀ ਹੈ।
ਹਾਂਜੀ, ਹੱਥਾ ਵੱਜਿਆ ਭਾਣ ਚ ਬਾਈ।
ਚਲੋ ਬਾਈ ਬਚ ਗਈ ਰਵੇ ਕੰਮ ਤੇ।
ਮੈਂ ਮੁੜ ਕੇ ਮੈਂ ਤੈਨੂੰ ਪਤਾ ਹੀ ਹੈ ਬਾਈ, ਡਰ ਵੀ ਸੱਚਾ ਯਾਰ।
ਚਲੋ ਰੋਡ ਵੀ ਬਾਈ ਚੱਲ ਰਿਹਾ ਪੂਰਾ। ਉਹ ਖੜਾ ਟਰਾਲਾ। ਲੋ ਬਾਈ ਕਰਤੀ ਟਾਇਰਾਂ ਦੀ ਸਫਾਈ ਵਿੱਚ ਸਾਰਿਆਂ ਦੀ, ਵੀ ਵਿੱਚ ਕੁਛ ਹੋਵੇ ਨਾ, ਕੱਪੜਾ ਵੱਜ ਗਿਆ ਤੇ ਬਾਈ ਉਹ ਟਿਊਬਾਂ ਵੀ ਚੈੱਕ ਹੋ ਗਈਆਂ। ਤੇ ਬਸ ਹੁਣ ਪਾਊਡਰ ਪਾ ਕੇ ਵਿੱਚ ਟਿਊਬ ਪਾ ਕੇ ਫਿੱਟ ਕਰਨ ਦੀ ਉਹ ਦੇਰ ਆ। ਚਾਰੇ ਟਾਇਰਾਂ 'ਚ ਬਾਈ ਕੱਪੜਾ ਮਾਰਤਾ ਵਿੱਚ। ਲੋ ਜੀ ਆ ਗਿਆ ਪਾਊਡਰ, ਖੁੱਲ੍ਹਾ ਹੀ ਕੰਮ ਹੈ।
ਪਾਊਡਰ ਆ ਘਰ ਵਾਲੀ ਵਾਸਤੇ ਲਿਆਂਦਾ ਪਤਾ 2 ਕਿਲੋ ਚੱਕ ਕੇ ਲਿਆਂਦਾ।
ਆ ਦੇਖ ਲੈ, ਹੋਰਾਂ ਨੂੰ ਲਿਆਉਣੇ ਪਿਆ ਬਾਈ ਕਹਿੰਦਾ। ਲੈ ਪੈ ਗਿਆ ਬਾਈ
ਵਾਹ, ਫੋਟੋ ਲਾਤਾ ਰਾਣੀ ਨੇ।
ਪਾਊਡਰ ਲਾਤਾ ਟਾਇਰਾਂ ਨੂੰ, ਦੇਖ ਲੈ
ਇਹ ਕਰਦੇ ਕੱਲਾ ਬਾਬੇ ਓਰੀਜਨਲ ਚੀਜ਼ ਆ ਇਹ
ਇਹ ਕੀ ਪਾਉਂਦੇ ਜੀ ਯਾਰ?
ਹੈ।
ਆ ਤਾਂ ਲਿਪਸਟਿਕ ਲਾਣੀ
ਅਰੇ
ਲਿਪਸਟਿਕ ਲਾਉਣੀ ਹਲੇ।
ਆਇਆ ਦਾ ਪਾਊਡਰ ਲੱਗਿਆ।
ਸੁੱਕੀ ਡੱਬੀ ਲਾਉਣੀ ਆ, ਆਹ ਤਾਂ ਪਾਊਡਰ ਲੱਗਿਆ।
ਇਹਦੇ ਨਾਲ ਆਏ ਆ ਬਾਬੇ, ਪਰ ਮੈਂ ਪਾਉਂਦਾ ਤਾਂ ਹੈ ਨਹੀਂ, ਸਾਰੀਆਂ ਗੱਡੀਆਂ ਬਣ ਜਾਂਦੀਆਂ ਵਿੱਚ।
ਹੂੰ।
ਪਰ ਵੀਰ ਕਹਿੰਦਾ ਪਾਉਣਾ, ਮੈਂ ਕਿਹਾ ਕੋਈ ਗੱਲ ਨਹੀਂ, ਪਾ ਦਿੰਦੇ ਆ। ਇਹਦੇ ਨਾਲ ਆਏ ਵੀ ਟਿਊਬ ਨਹੀਂ ਚੜ੍ਹਦੀ ਹੈਗੀ। ਇਹ ਟਿਊਬ ਨਾਲ ਹੀ।
ਲੋ ਬਾਈ, ਹੋ ਗਈ ਤਿਆਰੀ ਚਾਰੇ ਟਾਇਰਾਂ ਦੀ। ਲੋ ਬਾਈ, ਹੋ ਗਿਆ ਤਿਆਰ ਲਗੋਟੀ ਪਾ ਕੇ। ਹਾਂ ਬਾਈ, ਪਈ ਹੈ ਲਗੋਟੀ ਟਿਊਬਾਂ ਵਾਲੀ। ਗਰਮੀ ਬਹੁਤ ਹੈ। ਇੱਧਰ ਬਾਈ ਹਵਾ ਨਿਕਲ ਰਹੀ ਹੈ ਟਿਊਬਾਂ ਚੋਂ। ਚਲੋ ਬਾਈ, ਚੱਲ ਪਿਆ ਕੰਮ।